ਦੇਹ ਗੁਰਮਖੋ ਜਾਂ ਘੜਾ ਜਿ ਬੈਠ ਕੇ ਵੇਖ ਰਹੇ ਹੋ ਸਤ ਗੁਰ ਦੇ ਅਦਵ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤ ਗੁਰ ਜੀ ਵੱਲੋਂ ਬੁਲੰਦ ਕੀਤੀ ਫਤੇ ਬਲਾਓ ਅਦਵ ਸਤਿਕਾਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਬੰਦੀ ਛੋੜ ਪਤਾ ਮੇਰੀ ਪੀਰੀ ਵਾਲੇ ਪਿਤਾ ਜੀ ਸਤਗੁਰੂ ਦੇ ਵੇਲੇ ਦੋ ਵੈਦ ਹੋਏ ਨੇ ਖਾਨਦਾਨ ਨੇ ਵੱਡੇ ਵਢੇੜੇ ਵੀ ਇਹਨਾਂ ਦੇ ਵੈਦ ਸਨ ਭਾਈ ਬਨਵਾਲੀ ਜੀ ਤੇ ਭਾਈ ਆਓ ਕੁਝ ਸਮਾਂ ਸਤਗੁਰੂ ਤਰਸ ਕਰਨਾ 10 ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜਿੰਨੇ ਬੈਠੇ ਹੋ ਗੁਰਮਖੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਸਤਗੁਰ ਦੇ ਅਦਬ ਸਤਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਬਤੇ ਬਲਾਓ ਅਦਬ ਸਤਕਾਰ ਚਾਹਤੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਬੰਦੀ ਛੋੜ ਪਿਤਾ ਮੇਰੀ ਪੀੜੀ ਵਾਲੇ ਪਿਤਾ ਜੀ ਸਤਿਗੁਰ ਦੇ ਵੇਲੇ ਦੋ ਵੈਦ ਹੋਏ ਨੇ ਖਾਨਦਾਨ ਨੇ ਵੱਡੇ ਵਢੇੜੇ ਵੀ ਇਹਨਾਂ ਦੇ ਵੈਦ ਸਨ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਇਹ ਦੋ ਵੈਦ ਨੇ ਦੇ ਛੇਵੇਂ ਪਾਤਸ਼ਾਹ ਦੀ ਸੰਗਤ ਕਰਦੇ ਨੇ ਜਦੋਂ ਸਮਾਂ ਬੰਦ ਹੈ ਗੁਰੂ ਹਰਗੋਬਿੰਦ ਸਹਿਬ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਕਥਾ ਸੁਣਦੇ ਨੇ ਕੀਰਤਨ ਸੁਣਦੇ ਨੇ ਤੇ ਯਤਨ ਕਰਦੇ ਨੇ ਉਹ ਚੀਜ਼ ਨੂੰ ਕਮਾਉਂਦੇ ਵੀ ਨੇ ਨਾਲ-ਨਾਲ ਜੀਵਨ ਝਟਾਲਦੇ ਨੇ ਜਿਹੜਾ ਵੀ ਰੋਗੀ ਆਉਂਦਾ ਹੈ ਨਾ ਉਹ ਰੋਗੀ ਦੇ ਨਾਲ ਬਹੁਤ ਪ੍ਰੇਮ ਦੇ ਨਾਲ ਗੱਲ ਕਰਦੇ ਨੇ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਤੇ ਜਦੋਂ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਨਾ ਭਾਈ ਦੱਸ ਤੈਨੂੰ ਕੀ ਗੱਲ ਹੈ ਕੀ ਦੁੱਖ ਹੈ ਤਾਂ ਅਦਾ ਦੁੱਖ ਉਹਦਾ ਰੋਗੀ ਦਾ ਵੈਸੇ ਦੂਰ ਹੋ ਜਾਂਦਾ ਗੁਰਮੁਖੋ ਇਹ ਗੱਲ ਹਮੇਸ਼ਾ ਯਾਦ ਰੱਖਿਓ ਜ਼ਿੰਦਗੀ ਦੁੱਖ ਸੁੱਖ ਹੁੰਦੇ ਨੇ ਜਦੋਂ ਅਸੀਂ ਦਵਾਈ ਲੈਣ ਜਾਂਦੇ ਆ ਨਾ ਜੇ ਡਾਕਟਰ ਸਾਡੇ ਨਾਲ ਪ੍ਰੇਮ ਨਾਲ ਗੱਲ ਕਰ ਲਵੇ ਨਾ ਤੇ ਅੱਧਾ ਦੁੱਖ ਸਾਡਾ ਵੈਸੇ ਹੀ ਕੱਟਿਆ ਜਾਂਦਾ ਹੈ ਦਵਾਈ ਤੋਂ ਬਗੈਰ ਹੀ ਕੋਈ ਤੇ ਨੇ ਭਾਈ ਕੀ ਗੱਲ ਹੈ ਉਹਦਾ ਰੋਗ ਪੁੱਛਦੇ ਨੇ ਉਹਦੀ ਨਬਜ ਵੇਖਦੇ ਨੇ ਉਹਨੂੰ ਦਵਾਈ ਦਿੰਦੇ ਨੇ ਤੇ ਗੁਰੂ ਸਾਹਿਬ ਦੀ ਸੰਗਤ ਹੈ ਕਿਰਪਾ ਹੈ ਇਹ ਗੱਲ ਦਾ ਇਨਾ ਗਿਆਨ ਹੈ ਔਖਦ ਆਵੇ ਰਾਸ ਵਿੱਚ ਆਪ ਖਲੋਆ ਪਤਾ ਹੈ ਜਿਹੜੀ ਕਿਰਪਾ ਵਰਤਦੀ ਹੈ ਸਾਡੀ ਦਵਾਈ ਦੇ ਨਾਲ ਲੋਕ ਠੀਕ ਹੁੰਦੇ ਨੇ ਤੰਦਰੁਸਤ ਹੁੰਦੇ ਨੇ ਕਿਰਪਾ ਛੇਵੇਂ ਪਾਤਸ਼ਾਹ ਜੀ ਦੀ ਵਰਤ ਰਹੀ ਹੈ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਤਾਂ ਵੀ ਉਹਨੂੰ ਦਵਾਈ ਦੇ ਦਿੰਦੇ ਨੇ ਸਵੇਰੇ ਸ਼ਾਮ ਸੰਗਤ ਵੀ ਕਰਦੇ ਨੇ ਇਹਨਾਂ ਪਤਾ ਹੈ ਗੁਰੂ ਹਰਿਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਕਰਕੇ ਇਹਨਾਂ ਗਿਆਨ ਹੋ ਗਿਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਭਾਗਾ ਵਾਲਿਓ ਕੋਈ ਵੀ ਸੇਵਾ ਤੁਸੀਂ ਕਰਨੀ ਹੈ ਕੋਈ ਵੀ ਕਾਰਜ ਕਰਨਾ ਹੈ ਉਹ ਤੁਹਾਡੀ ਨੀਅਤ ਦੇ ਉੱਪਰ ਡਿਪੈਂਡ ਕਰਦਾ ਹੈ ਮੰਨ ਲਓ ਕਿਸੇ ਦਾ ਭਲਾ ਵੀ ਕਰਦੇ ਹੋ ਨਾ ਉਹਦੇ ਪਿੱਛੇ ਤੁਹਾਡੀ ਨੀਅਤ ਕੀ ਹੈ ਪਰਮੇਸ਼ਰ ਉਹ ਚੀਜ਼ ਦੇਖਦਾ ਹੈ ਨ ਕੁਦਰਤੀ ਇੱਕ ਕਿਤਾਬ ਪੜਦਾ ਬਿਆਸਾ ਉਹ ਲਿਖਾਰੀ ਪ੍ਰੇਮ ਦੇ ਲਿਖਦਾ ਕਹਿੰਦਾ ਇੱਕ ਵਾਰ ਮੈਨੂੰ ਨਾ ਇੱਕ ਖੋਟਾ ਰੁਪਈਆ ਮਿਲ ਗਿਆ ਕਿਤੇ ਉਹ ਕਹਿੰਦੇ ਨਾ ਤੇ ਉਹ ਖੋਟਾ ਰੁਪਈਆ ਚੱਲੇ ਤੇ ਨਾ ਉਹ ਨੂੰ ਮੈਂ ਸੁਟਾਂ ਹੁਣ ਗੱਲ ਸੁਣਿਓ ਨਾ ਉਹ ਕੋਟਾ ਰੁਪਈਆ ਚੱਲੇ ਤੇ ਨਾ ਉਹ ਨੂੰ ਮੈਂ ਸੁਟਾਂ ਕਹਿੰਦੇ ਇੱਕ ਦਿਨ ਇੱਕ ਫਕੀਰ ਮੇਰੇ ਕੋਲ ਆਇਆ ਤੇ ਮੈਨੂੰ ਆਖ ਲਿਖਿਆ ਗੁਰਮਖਾ ਮੈਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾਏਗਾ ਕਹਿੰਦੇ ਮੈਂ ਆਖਿਆ ਫਕੀਰ ਸਾਈ ਮੈਂ ਤੁਹਾਨੂੰ ਪ੍ਰਸ਼ਾਦਾ ਜ਼ਰੂਰ ਸ਼ਿਕਾਉਂਦਾ ਪਰ ਮੇਰੇ ਕੋਲ ਤਾਂ ਮਾਇਆ ਹੈ ਹੀ ਨਹੀਂ ਕਹਿੰਦੇ ਆਪਣੀ ਜੇਬ ਚੱਕ ਕਰ ਕੋਈ ਨਾ ਕੋਈ ਮਾਇਆ ਤਾਂ ਜੇਬ ਤੋਂ ਹੋਵੇਗੀ ਨਾ ਤੇਰੇ ਕੋਲ ਮੈਨੂੰ ਭੁੱਖ ਬੜੀ ਲੱਗੀ ਹੈ ਕਹਿੰਦੇ ਮੈਂ ਜੇਬ 'ਚ ਹੱਥ ਪਾਇਆ ਤੇ ਉਹ 40 ਰੁਪਏ ਨਿਕਲਿਆ ਕਿੰਦੇ ਵਾ ਫਕੀਰ ਨੂੰ ਆਖਿਆ ਫਕੀਰ ਸਾਈਂ ਕੇਵਲ ਮੇਰੇ ਕੋਲ ਖੁੱਟਾ ਰੁਪਈਆ ਹੀ ਹੈ ਇਹ ਤਾਂ ਚੱਲਣਾ ਨਹੀਂ ਬਜ਼ਾਰ ਦੇ ਵਿੱਚ ਇਹ ਤੇ ਤੁਹਾਨੂੰ ਪ੍ਰਸ਼ਾਦਾ ਮੈਂ ਸ਼ਿਕਾਹ ਦਿੰਦਾ ਕਿੰਦੇ ਖੁੱਟਾ ਰੁਪਈਆ ਹੈ ਆਹ ਦੁਕਾਨ ਤੇ ਚਲੀਏ ਢਾਬੇ ਤੇ ਚਲੀਏ ਕਿੰਦੇ ਮੈਂ ਢਾਬੇ ਤੇ ਗਿਆ ਬੈਨੂੰ ਖੁੱਟਾ ਰੁਪਈਆ ਪ੍ਰਾਇ ਮੈਂ ਕਿਹਾ ਪ੍ਰਸ਼ਾਦਾ ਛਕਣਾ ਕਿੰਦੇ ਕੀ ਲੈਣਾ ਕਿੰਨੇ ਦਾ ਪ੍ਰਸ਼ਾਦਾ ਲੈਣਾ ਮੈਂ ਕਿਹਾ 50 ਪੈਸੇ ਦਾ ਇਸ ਫਕੀਰ ਨੂੰ ਪ੍ਰਸ਼ਾਦਾ ਛਕਾ ਦਿਓ ਕਹਿੰਦੇ ਉਹ ਫਕੀਰ ਨੇ 50 ਪੈਸੇ ਦਾ ਪ੍ਰਸ਼ਾਦਾ ਛਕਿਆ ਤਾਂ 50 ਪੈਸੇ ਉਹ ਢਾਬੇ ਵਾਲੇ ਮੈਨੂੰ ਵਾਪਸ ਕਰ ਦਿੱਤੇ। ਕਹਿੰਦੇ ਫਕੀਰ ਬੜਾ ਖੁਸ਼ ਹੈ ਕਹਿੰਦੇ ਮੈਂ ਵੀ ਖੁਸ਼ ਤੇ ਕਹਿੰਦੇ ਫਕੀਰ ਨੇ ਜਾਨ ਲੱਗਿਆ ਮੇਰੇ ਕੰਨ 'ਤੇ ਇੱਕ ਗੱਲ ਆਤੀ ਕਹਿੰਦੇ ਉਹ ਗੁਰਮਖਾ ਉਹ ਗੁਰਮਖਾ ਜੇ ਨੀਅਤ ਸਾਫ਼ ਹੋਵੇ ਨਾ ਜੇ ਨੀਅਤ ਸਾਫ਼ ਹੋਵੇ ਤਾਂ ਖੋਟੇ ਵੀ ਚੱਲ ਜਾਂਦੇ ਨੇ ਕੇਵਲ ਖੋਟੇ ਰੁਪਏ ਨਹੀਂ ਚੱਲਦੇ। ਜੇ ਨੀਅਤ ਸਾਫ਼ ਹੋਵੇ ਨਾ ਪਰਮੇਸ਼ਰ ਖੋਟੇ ਬੰਦਿਆਂ ਨੂੰ ਖਰੇ ਕਰ ਦਿੰਦਾ ਹੈ ਖੋਟੇ ਬੰਦੇ ਵੀ ਖਰੇ ਹੋ ਜਾਂਦੇ ਨੇ ਸਤਗੁਰੂ ਖੋਟਿਆਂ ਖਰੇ ਕਰੇ ਸ਼ਬਦ ਸਵਰਨਹਾਰ ਕਹਿੰਦੇ ਉਹ ਗੱਲ ਮੈਂ ਪੱਲੇ ਨਾ ਬੰਨ ਲਈ ਪੱਗਾਂ ਵਾਲੇ ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਨਾ ਮੈਂ ਬਟਾਲੇ ਸਤਗੁਰੂ ਦੀ ਕਿਰਪਾ ਨਾਲ ਕਿਤੇ ਸਮਾਦਮ ਤੇ ਜਾ ਰਿਹਾ ਸਾਂ ਤੇ ਮੇਰੇ ਅਗਲੇ ਪਾਸੇ ਦੀ ਜਿਹੜੀ ਗੱਡੀ ਹੈ ਨਾ ਉਹ ਗੱਡੀ ਦੇ ਪਿੱਛੇ ਇੱਕ ਲਾਈਨ ਲਿਖੀ ਹੋਈ ਹੈ ਉਹ ਲਾਈਨ ਕੀ ਲਿਖੀ ਹੋਈ ਹੈ ਕਿਤੇ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ ਰੱਬ ਖੰਭਾ ਤੋਂ ਬਗੈਰ ਨਹੀਂ ਉਡਾਰੀਆਂ ਲਵਾ ਦਿੰਦਾ ਹੈ ਜਦੋਂ ਇਹ ਲਾਈਨ ਮੈਂ ਪੜੀ ਨਾ ਗੱਡੀ ਦੇ ਪਿਛਲੇ ਪਾਸੇ ਲਿਖੀ ਹੋਈ ਮੈਂ 1 ਮਿੰਟ ਸੋਚੀ ਬੈ ਗਿਆ ਮੈਂ ਕਿ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ ਨਾਲ ਇੱਕਦਮ ਮੇਰੇ ਦਿਮਾਗ 'ਚ ਆਇਆ ਮੈਂ ਕਿ ਹਾਂ ਕਿੱਡੀ ਸੋਹਣੀ ਲਾਇਨ ਲਿਖੀ ਹੈ ਕਿੱਡੀ ਖੂਬਸੂਰਤ ਲਾਇਨ ਲਿਖੀ ਹੈ ਉਹ ਪਰਮੇਸ਼ਰ ਵਾਹਿਗੁਰੂ ਬੜਾ ਦਿਆਲੂ ਹੈ ਜੇ ਕਿਤੇ ਬੰਦੇ ਦੀ ਨੀਅਤ ਸਾਫ਼ ਹੋਵੇ ਨਾ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਭਾਵ ਜੇ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੇ ਨੀਅਤ ਸਾਫ਼ ਹੈ ਗੁਣ ਘੱਟ ਵੀ ਨੇ ਤਾਂ ਵੀ ਰੱਬ ਤਰੱਕੀਆਂ ਦੇ ਦਿੰਦਾ ਹੈ ਬੜੀ ਖੂਬਸੂਰਤ ਲਹਿਣ ਸੀ ਉਹ ਬੰਦੇ ਆ ਜੇ ਤੇਰੀ ਨੀਅਤ ਸਾਫ਼ ਹੈ ਤੇ ਰੱਬ ਖੰਭਾਂ ਤੋਂ ਬਗੈਰ ਵੀ ਉਡਾड़ੀਆਂ ਲਵਾ ਦਿੰਦਾ ਹੈ ਸਤਿਗੁਰ ਦੀ ਬਾਣੀ ਕਹਿੰਦੀ ਹੈ ਮਿਲਦਿਆਂ ਢਿਲ ਨਾ ਹੋਵਈ ਜੇ ਨੀਅਤ ਰਾਸ ਕਰੇ ਪਾਗਾਂ ਵਾਲਿਓ ਨੀਅਤ ਤਾਂ ਡਿਪੈਂਡ ਪਰਮਾਰਥ ਦੇ ਨਾਲ ਜੀ ਅਧਿਆਤਮਕ ਦੇ ਨਾਲ ਜੀ ਇਹ ਦੋਨੋਂ ਹੀ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਲੋਕਿਆਂ ਨੂੰ ਬੜੇ ਪਿਆਰ ਦੇ ਨਾਲ ਵੇਖਦੇ ਨੇ ਲੋਕ ਉਹਨਾਂ ਦਾ ਰਚਕ ਕਰਦੇ ਨੇ ਨਬਜ ਵੇਖਦੇ ਨੇ ਦਵਾਈ ਦਿੰਦੇ ਨੇ ਤੇ ਕਿਰਪਾ ਵਰਤਦੀ ਪਈ ਹੈ ਸਵੇਰੇ ਸ਼ਾਮ ਤਾਂ ਰੂਸ਼ਾਲਾ ਜਾਂਦੇ ਨੇ ਨਾਮ ਜਪਦੇ ਨੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਣ ਗਾਉਂਦੇ ਨੇ ਭਗਵਾਨੋ ਇੱਕ ਮਿੰਟ ਚੌਂਕੜੇ ਮਾਰ ਲਓ ਇਹ ਕਿਵੇਂ ਨਾਮ ਜਪਦੇ ਨੇ ਧਰਮਸ਼ਾਲਾ ਦੇ ਵਿੱਚ ਅਸੀਂ ਵੀ ਇੱਕ ਦੋ ਮਿੰਟ ਹਾਜ਼ਰੀ ਲਗਾਈਏ ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਕੇਵਲ 5 ਮਿੰਟ ਦਾ ਸਮਾਂ ਦਾਸ ਦਾ ਹੋ ਰਿਹਾ ਗੁਰਮਕੋ ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਚੌਂਕੜੇ ਮਾਰ ਲਓ ਛੇਵੇਂ ਪਾਤਸ਼ਾਹ ਦੇ ਪਿਆਰ ਦੇ ਵਿੱਚ ਜਿਵੇਂ ਇਹ ਦੋਵੇਂ ਵੈਦ ਨਾਮ ਜਪਦੇ ਨੇ ਗੁਣ ਗਾਉਂਦੇ ਨੇ ਛੇਵੇਂ ਪਾਤਸ਼ਾਹ ਜੀ ਦੇ ਅਸੀਂ ਵੀ ਉਹਦੀ ਕਿਰਪਾ ਨਾਲ ਉਹਦੇ ਗੁਣ ਗਾਈਏ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ i'm gonna fuck it ਦਰਸ਼ਲਾ ਜਾ ਕੇ ਨਾਮ ਜਪਦੇ ਨੇ ਪਾਗਾ ਵਾਲਿਓ ਇੱਕ ਦਿਨ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ دیਵਾਨ ਲੱਗਿਆ ਹੋਇਆ ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ ਕੁਝ ਸੰਗਤਾਂ ਛੇਵੇਂ ਪਾਸ਼ਾ ਨੂੰ ਮਿਲਦੀਆਂ ਪਈਆਂ ਨੇ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਇਹ ਵੀ ਦੋਵੇਂ ਗਲਤ ਪੱਲਾ ਪਾ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਖਲੋਗੇ ਸਤਿਗੁਰੂ ਜੀ ਅੱਜ ਅਸੀਂ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਤੁਹਾਡੇ ਕੋਲੋਂ ਸਮਰਥ ਲੈਣੀ ਹੈ ਏ ਗੁਰੂ ਹਰਗੋਬਿੰਦ ਸਾਹਿਬ ਜੀ ਏ ਗਰੀਬ ਨਿਵਾਜ਼ ਜੀ ਏ ਬੰਦੀ ਸ਼ੋਰ ਪਿੱਤਾ ਜੀ ਸਾਡੀ ਬੇਨਤੀ ਹੈ ਕਲਿਆਨ ਦਾ ਸ਼ਬਦ ਕਰਦਾ ਹੈ ਏ ਬੰਦੀ ਸ਼ੋਰ ਪਿਤਾ ਜੀ ਕਲਿਆਣ ਦਾ ਸ਼ਬਦ ਕਰਦਾ ਹੈ ਫੇ ਸੰਗਤ ਦੀ ਇੰਨੀ ਮਹਿਮਾ ਕਿਉ ਹੈ ਆਪ ਜੀ ਸੰਗਤ ਦੀ ਬੜੀ ਮਹਿਮਾ ਕਰਦੇ ਹੋ ਕਲਿਆਣ ਦਾ ਸ਼ਬਦ ਨਹੀਂ ਕਰਨੀ ਹੁੰਦੀ ਹੈ ਕਿਰਪਾ ਦਾ ਸ਼ਬਦ ਦੀ ਵਰਤੀ ਹੈ ਆਪ ਜੀ ਸੰਗਤ ਦੀ ਬੜੀ ਮਹਿਮਾ ਕਰਦੇ ਹੋ ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਿਦੇ ਭਾਈ ਬਨਵਾਲੀ ਜੀ ਭਾਈ ਪਰਸਰਾਮ ਜੀ ਜਿਵੇਂ ਰੋਕੀ ਵੀ ਹੋਣ ਦਵਾਈਆਂ ਵੀ ਪਈਆਂ ਹੋਣ ਪਰ ਜੇ ਬਿਆਦ ਨਾ ਹੋਵੇ ਤਾਂ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ ਜੇ ਦਵਾਈਆਂ ਬਾਰੇ ਗਿਆਨ ਨਾ ਹੋਵੇ ਕਿਰੇ ਰੋਗ ਤੇ ਕਿਹੜੀ ਦਵਾਈ ਦੇਣੀ ਹੈ ਉਹਦਾ ਕੋਈ ਫੇਫਾਇਦਾ ਨਹੀਂ ਰੋਗੀ ਵੀ ਨੇ ਬਿਮਾਰ ਬੰਦੇ ਵੀ ਨੇ ਦਵਾਈਆਂ ਦੇ ਵੀ ਢੇਰ ਲੱਗੇ ਨੇ ਪਰ ਵੈਦ ਨਹੀਂ ਹੈਗਾ ਤਾਂ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ ਉਹ ਰੋਗੀਆਂ ਦਾ ਰੋਗ ਦੂਰ ਨਹੀਂ ਹੋ ਸਕਦਾ ਦੁਖੀਆਂ ਦਾ ਦੁੱਖ ਦੂਰ ਨਹੀਂ ਹੋ ਸਕਦਾ ਕਿਉਂ ਵੈਦ ਵੀ ਚਾਹੀਦਾ ਹੈ ਰੋਗ ਦੇ ਮੁਤਾਬਕ ਰੋਗੀ ਨੂੰ ਦਵਾਈ ਦੇਵੇ ਰੋਗੀ ਦਾ ਦੁੱਖ ਵੇਖ ਕੇ ਉਹਦੇ ਮੁਤਾਬਕ ਉਹਨੂੰ ਦਵਾਈ ਦੇਵੇ ਸਤਸੰਗਿਓ ਸਤਗੁਰੂ ਜੀ ਆਖਣਗੇ ਇਸੇ ਤਰ੍ਹਾਂ ਕल्याण ਸ਼ਕ ਨੇ ਹੀ ਕਰਨੀ ਹੈ ਪਰ ਜਦੋਂ ਅਸੀਂ ਸੰਗਤ ਵਿੱਚ ਜਾਂਦੇ ਹਾਂ ਉੱਥੇ ਜਾ ਕੇ ਗੁਰਮਖਾਂ ਦੇ ਨਾਲ ਮਲਾਪ ਹੁੰਦਾ ਹੈ ਸੰਗਤ ਗੁਰਮਖਾਂ ਦਾ ਵਾਸਤਾ ਹੁੰਦਾ ਹੈ ਰੱਬ ਦੇ ਪਿਆਰਿਆਂ ਦਾ ਵਾਸਤਾ ਹੁੰਦਾ ਹੈ ਫਿਰ ਗੁਰਮਖ ਜਨ ਰੱਬ ਦੇ ਪਿਆਰੇ ਸਿੱਖ ਨੂੰ ਉਹਦਾ ਅਧਿਕਾਰ ਵੇਖ ਕੇ ਉਪਦੇਸ਼ ਕਰਦੇ ਨੇ ਤਾਂ ਉਹ ਸਿੱਖ ਬਿਨ ਸ਼ਬਦ ਨਾਲ ਜੁੜਦਾ ਹੈ ਉਹਨੂੰ ਫਿਰ ਗਿਆਨ ਹੁੰਦਾ ਹੈ ਸਤ ਸੰਗਿਓ ਇਹ ਦੋਵਾਂ ਨੇ ਸਤਿਗੁਰ ਤੇ ਚਰਨਾਂ ਤੇ ਨਮਸਕਾਰ ਕੀਤੀ ਸਤਿਗੁਰ ਜੀ ਇਸੇ ਤਰ੍ਹਾਂ ਆਪਣੀ ਮਿਹਰ ਬਣਾਈ ਰੱਖਿਓ ਸਤਿਗੁਰ ਜੀ ਅੱਖ ਲਗੇ ਤੁਹਾਡਾ ਬਹੁਤ ਪਿਆਰਾ ਜੀਵਨ ਹੈ ਤੁਸੀਂ ਜਿੰਨਾਂ ਕੋ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਦਵਾਈ ਦੇ ਦਿੰਦੇ ਹੋ ਸਵੇਰੇ ਸ਼ਾਮ ਸੰਗਤ ਕਰਿਆ ਕਰੋ ਤੁਹਾਡੇ ਤੇ ਅਜੇ ਕੋ ਗੁਰਨਾਣਕ ਜੀ ਕਿਰਪਾ ਹੋਵੇ ਕਿ ਟਟਿਆਂ ਨੂੰ ਗੁਰਨਾਣਕ ਦੇ ਘਰ ਨਾਲ ਤੁਸੀਂ ਜੋੜਨਾ ਹੈ ਪਾਗਾ ਵਾਲਿਓ ਇਹ ਦੋਵੇਂ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਜਿੱਥੇ ਤੰਦੇ ਰੋਗ ਦੂਰ ਕਰਦੇ ਨੇ ਉਥੇ ਗੁਰੂ ਜੀ ਕਿਰਪਾ ਦੇ ਨਾਲ ਸ਼ਬਦ ਨਾਲ ਹੁਣ ਮੰਨ ਦੇ ਰੋਗ ਵੀ ਦੂਰ ਕਰਦੇ ਨੇ ਇਲਾਕੇ 'ਚ ਇਹਨਾਂ ਦੀ ਬੜੀ ਮਹਿਮਾ ਹੋਣੀ ਸ਼ੁਰੂ ਹੋ ਗਈ ਬੜੀ ਵਡਿਆਈ ਹੋਣੀ ਸ਼ੁਰੂ ਹੋ ਗਈ ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ ਲੋਕ ਬੜਾ ਸਤਿਕਾਰ ਕਰਦੇ ਨੇ ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੇ 11ਵੀਂ ਵਾਰ ਦੇ ਵਿੱਚ ਤੇ 29ਵੀਂ ਪੌੜੀ 'ਚ ਇਹ ਦੋਵੇਂ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਬਨਵਾਲੀ ਤੇ ਪਰਸਰਾਮ ਬਾਲਦੇਦ ਹਉ ਦਿਨ ਬਲਿਹਾਰਾ ਭਾਈ ਗੁਰਦਾਸ ਜੀ ਕਹਿੰਦੇ ਭਾਈ ਬਨਵਾਲੀ ਜੀ ਤੋਂ ਭਾਈ ਪਰਸਰਾਮ ਜੀ ਤੋਂ ਮੈਂ ਵੀ ਬਲਿਹਾਰ ਜਾਣਾ ਵਾ ਮੰਦੀ ਬਲੇਹਾਰੇ ਜਾਨਾ ਵਾ ਬਨਵਾਲੀ ਤੇ ਪਰਸ ਰਾਮ ਬਾਲ ਵੈਦ ਹਾਂ ਤਿੰਨ ਬਲੇਹਾਰਾਂ ਸਤਿਗੁਰ ਜੀ ਕਿਰਪਾ ਕਰਨ ਸਤਿਗੁਰ ਜੀ ਬਖਸ਼ਿਸ਼ ਕਰਨ ਆਪਣੀ ਵੀ ਅਰਦਾਸ ਸਤਿਗੁਰ ਦੇ ਚਰਨਾਂ 'ਚ ਕਰਿਓ ਦਾਸ ਗਰੀਬ ਦੀ ਸਤਿਗੁਰ ਕਿਰਪਾ ਕਰੋ ਸਾਡੀ ਵੀ ਨੀਅਤ ਰਾਸ ਹੋ ਜਾਵੇ ਸਤਗੁਰੂ ਜੀ ਅਸੀਂ ਆਪਣੀ ਨੀਅਤ ਵੱਲ ਵੇਖੀਏ ਦੂਜੇ ਨੀਅਤ ਵੱਲ ਨਾ ਵੇਖੀਏ ਕਿਰਪਾ ਕਰੋ ਗੁਰੂ ਰਾਮਦਾਸ ਜੀ ਬਾਬਾ ਦੀਪ ਸਿੰਘ ਜੀ ਇਹ ਵੀ ਤੁਹਾਡੇ ਨਾਮ ਤੇ ਸਥਾਨ ਹੈ ਬੜੀਆਂ ਰਹਿਮਤਾਂ ਵਰਤਦੀਆਂ ਨੇ ਬਾਬਾ ਦੀਪ ਸਿੰਘ ਜੀ ਬੜੇ ਦਿਆਲੂ ਨੇ ਅਕਰਤ ਘਣਾ ਦੀਆਂ ਵਿੱਚ ਹੋਲੀਆਂ ਭਰਦੇ ਨੇ ਕਿਉਂ ਜਪ ਤਪ ਦੇ ਸਦਕੇ ਜੋ ਇੱਥੇ ਆ ਕੇ ਸੰਗਤ ਆ ਭਾਈ ਸਾਹਿਬ ਦੇ ਉਦਮ ਸਦਕੇ ਜਪ ਤਪ ਕਰਦੀਆਂ ਨੇ ਜੋ ਤੁਸੀਂ ਜਪਜੀਤ ਸਾਹਿਬ ਦੀ ਬਾਣੀ ਪੜਦੇ ਹੋ ਸੰਗਤ ਰੂਪ ਦੇ ਵਿੱਚ ਤੇ ਭਾਈ ਸਾਹਿਬ ਦੇ ਬਾਟ ਕਰਦੇ ਹੋ ਫਿਰ ਸੁਖਨੀ ਸਾਹਿਬ ਦੇ ਬਾਟ ਸੰਗਤ ਰੂਪ ਵਿੱਚ ਕਰਦੇ ਹੋ ਉਹਦੀ ਕਿਰਪਾ ਫਿਰ ਵਰਤਦੀ ਹੈ